ਮੇਰੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ, ਭੈਣ ਭਰਾਵਾਂ ਦਾ ਧੰਨਵਾਦ। ਅੱਜ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਲਾਭਦਾਇਕ ਹੋ ਰਹੀ ਆ। ਮੈਂ ਇਸ ਸਮੇਂ ਨਹਿਰੀ ਵਿਸ਼ਰਾਮ ਘਰ ਸਠਿਆਲੀ ਵਿੱਚ ਖੜਾ। ਨਹਿਰੀ ਵਿਸ਼ਰਾਮ ਘਰ ਦੇ ਨਾਲ ਸੰਬੰਧਿਤ ਅਤੇ ਅਪਰ ਬਾਰੀ ਦੁਆਬ ਨਹਿਰ ਨਾਲ ਸੰਬੰਧਿਤ ਗੱਲਾਂ ਬਾਤਾਂ ਕਰਨੀਆਂ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਜਾ ਰਹੀ ਹੈ ਨਹਿਰਾਂ ਦੇ ਬਾਰੇ ਵਿੱਚ, ਸੋ ਅੰਤ ਤੱਕ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਨਹਿਰੀ ਵਿਸ਼ਰਾਮ ਘਰ ਸਠਿਆਲੀ, ਅੰਗਰੇਜ਼ਾਂ ਦੇ ਸਮੇਂ ਇਹ ਵਿਸ਼ਰਾਮ ਘਰ ਬਣਾਇਆ ਗਿਆ ਸੀ ਅਪਰ ਬਾਰੀ ਦੁਆਬ ਨਹਿਰ ਦੇ ਉੱਪਰ। ਇਸ ਦੀ ਹਾਲਤ ਇਸ ਵੇਲੇ ਖੰਡਰ ਬਣੀ ਪਈ ਹੈ। ਕਿਸੇ ਸਮੇਂ ਇੱਥੇ ਬਹੁਤ ਜ਼ਿਆਦਾ ਰੌਣਕਾਂ ਹੁੰਦੀਆਂ ਸੀ। ਇਸ ਬਿਲਡਿੰਗ ਦੀ ਹਾਲਤ ਹੁਣ ਵੇਖਿਆ ਹੀ ਬਣਦੀ ਹੈ, ਬਿਲਕੁਲ ਖੰਡਰ ਬਣ ਚੁੱਕਿਆ। ਇਸ ਬਿਲਡਿੰਗ ਦੇ ਦਰਵਾਜ਼ੇ ਡਿੱਗ ਚੁੱਕੇ ਨੇ, ਅੰਦਰ ਪਿੱਪਲ ਉੱਗੇ ਪਏ ਨੇ। ਕਦੇ ਇੱਥੇ ਅੱਗ ਸੇਕਦੇ ਹੁੰਦੇ ਸੀ ਜਦੋਂ ਪੁਰਾਣੇ ਜ਼ਮਾਨੇ ਵਿੱਚ, ਇਹ ਉਹ ਜਗ੍ਹਾ। ਹੁਣ ਹਾਲਤ ਬਹੁਤ ਮਾੜੀ ਹੈ। ਪੰਜਾਬ ਵਿੱਚ ਦੋ ਦਰਿਆਵਾਂ ਦੇ ਵਿਚਕਾਰ ਦੀ ਜ਼ਮੀਨ ਨੂੰ ਦੁਆਬ ਅਤੇ ਰਾਵੀ ਤੇ ਬਿਆਸ ਦੇ ਵਿਚਕਾਰ ਦੇ ਖੇਤਰ ਨੂੰ ਬਾਰੀ ਦੁਆਬ ਵਜੋਂ ਜਾਣਿਆ ਜਾਂਦਾ ਹੈ। ਅਪਰ ਬਾਰੀ ਦੁਆਬ ਨਹਿਰ, ਜੋ ਪਠਾਨਕੋਟ ਨੇੜੇ Madhopur ਤੋਂ ਨਿਕਲਦੀ ਹੈ, ਇਹ ਪੰਜਾਬ ਵਿੱਚ ਸਿੰਚਾਈ ਦੇ ਮਕਸਦ ਲਈ ਪੁੱਟੀ ਜਾਣ ਵਾਲੀ ਪਹਿਲੀ ਨਹਿਰ ਹੈ। ਨਹਿਰਾਂ ਭਾਰਤ ਵਿੱਚ ਕੋਈ ਨਵੀਂ ਗੱਲ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਦੁਆਰਾ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਪਾਣੀ ਲਿਆਉਣ ਲਈ ਇਸ ਨਹਿਰ ਦਾ ਇਸਤੇਮਾਲ ਕੀਤਾ ਗਿਆ ਸੀ। ਮੁਗਲ ਕਾਲ ਵਿੱਚ ਵੀ ਖੇਤੀ ਦੀ ਸਿੰਚਾਈ ਖੂਹਾਂ, ਟੈਂਕੀਆਂ ਅਤੇ ਪੌੜੀਆਂ ਨਾਲ ਕੀਤੀ ਜਾਂਦੀ ਸੀ। ਅਠਾਰਾਂ ਸੌ ਉਣੰਜਾ ਈਸਵੀ ਵਿੱਚ ਲਾਰੈਂਸ ਭਰਾਵਾਂ ਜੌਨ ਅਤੇ ਹੈਨਰੀ ਨੇ ਪੰਜਾਬ ਦੀ ਵਾਗਡੋਰ ਸੰਭਾਲੀ ਤਾਂ ਇਸ ਬਾਰੀ ਦੁਆਬ ਨਹਿਰ ਦਾ ਜਨਮ ਹੋਇਆ। ਹਾਲਾਂਕਿ ਉਸ ਸਮੇਂ ਇਹ ਕੰਮ ਬਹੁਤ ਮੁਸ਼ਕਲ ਸੀ। ਪਹਾੜੀ ਖੇਤਰ ਹੋਣ ਕਾਰਨ ਰਾਵੀ ਦੇ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਅਤੇ ਪਹਿਲੇ ਵੀਹ ਕਿਲੋਮੀਟਰ ਵਿੱਚ ਤਿੰਨ ਸੌ ਛੱਬੀ ਫੁੱਟ ਦੀ ਡੂੰਘਾਈ ਸੀ। ਇਸ ਦੇ ਬਾਵਜੂਦ ਵੀ ਅਠਾਰਾਂ ਸੌ ਉਨਾਸੀ ਈਸਵੀ ਤੱਕ ਨਹਿਰ ਦਾ ਕੰਮ ਪੂਰਾ ਹੋ ਗਿਆ ਸੀ। ਅਠਾਰਾਂ ਸੌ ਉਣਾਨਵੇਂ ਵਿੱਚ ਵਿਆਜ ਦਾ ਖਾਤਾ ਵੀ ਕਲੀਅਰ ਹੋ ਗਿਆ ਸੀ।
ਅਪਰ ਬਾਰੀ ਦੁਆਬ ਨਹਿਰ ਪਹਿਲੇ ਅਠਤਾਲੀ ਕਿਲੋਮੀਟਰ Madhopur ਤੋਂ ਤਿਬੜੀ ਤੱਕ ਇੱਕ ਚੈਨਲ ਵਿੱਚ ਚੱਲਦੀ ਹੈ। ਤਿਬੜੀ ਤੋਂ ਇਹ ਦੋ ਚੈਨਲ ਵਿੱਚ ਹੋ ਜਾਂਦੀ ਹੈ, ਮੇਨ ਬ੍ਰਾਂਚ ਅਪਰ ਅਤੇ Kasur branch upper. Kasur branch upper ਗਿਆਰਾਂ ਕਿਲੋਮੀਟਰ ਚੱਲ ਕੇ ਸਠਿਆਲੀ ਪੁਲ ਤੇ ਜਾ ਕੇ ਦੋ ਭਾਗਾਂ ਵਿੱਚ ਹੋ ਜਾਂਦੀ ਹੈ। ਸਿੱਧੀ ਜਾਣ ਵਾਲੀ ਸਭਰਾਉਂ ਬ੍ਰਾਂਚ ਅਤੇ ਦੂਸਰੀ ਕਸੂਰ ਬ੍ਰਾਂਚ ਲੋਅਰ, ਅਤੇ ਦੂਜੀ ਜਿਹੜੀ ਮੇਨ ਬ੍ਰਾਂਚ ਅਪਰ ਅਲੀਵਾਲ ਤੋਂ ਜਾ ਕੇ ਦੋ ਭਾਗਾਂ ਵਿੱਚ ਵੰਡੀ ਜਾਂਦੀ ਹੈ, ਇੱਕ ਮੇਨ ਬ੍ਰਾਂਚ ਅਪਰ ਅਤੇ ਦੂਸਰੀ ਲਾਹੌਰ ਬ੍ਰਾਂਚ। ਇਸ ਤਰ੍ਹਾਂ ਇਹ ਬ੍ਰਾਂਚਾਂ ਅੱਗੇ ਚੱਲਦੀਆਂ ਜਾਂਦੀਆਂ ਹਨ। ਇਹਨਾਂ ਵਿੱਚੋਂ ਕਈ ਛੋਟੇ ਮਾਈਨਰ ਵੀ ਨਿਕਲਦੇ ਹਨ, ਜਿਨ੍ਹਾਂ ਨੂੰ ਸੂਏ ਕਿਹਾ ਜਾਂਦਾ ਹੈ। ਉੱਨੀਵੀਂ ਸਦੀ ਦੇ ਮੱਧ ਵਿੱਚ ਬਣਿਆ Madhopur ਹੈੱਡਵਰਕਸ ਹੁਣ ਇੱਕ ਆਧੁਨਿਕ ਬਰਾਜ ਵਿੱਚ ਤਬਦੀਲ ਹੋ ਚੁੱਕਾ ਹੈ। ਪਾਣੀ ਦੇ ਵਧਾ ਵਹਾਅ ਨੂੰ ਵਧੇਰੇ ਕੁਸ਼ਲਤਾ ਨਾਲ ਨਿਰੰਤਰ ਕਰਨ ਦੇ ਸਮਰੱਥ ਹੈ। RanjeetSagarDam ਚਾਲੂ ਹੋਣ ਨਾਲ ਪਾਣੀ ਦੀ ਪੂਰੀ ਵਰਤੋਂ ਕਰਨ ਲਈ ਦੋ ਹਜ਼ਾਰ ਇੱਕ ਵਿੱਚ ਅਪਰ ਬਾਰੀ ਦੁਆਬ ਨਹਿਰ ਨੂੰ ਦੁਬਾਰਾ ਬਣਾਇਆ ਗਿਆ ਅਤੇ ਇਹ ਕੰਮ ਦੋ ਹਜ਼ਾਰ ਪੰਜ ਵਿੱਚ ਪੂਰਾ ਹੋ ਗਿਆ। U B D C Upper Bari Doab ਨਹਿਰ ਦਾ ਇੱਕ ਪ੍ਰੋਜੈਕਟ ਕਿਹਾ ਜਾਂਦਾ ਹੈ। ਇਸ ਦੀ ਲੰਬਾਈ ਤਿੰਨ ਹਜ਼ਾਰ ਇੱਕ ਸੌ ਉੱਨੀ ਕਿਲੋਮੀਟਰ ਵਿੱਚ ਫੈਲਿਆ ਹੋਇਆ ਇੱਕ ਨੈਟਵਰਕ ਹੈ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਅੱਗੇ ਵੀ ਸ਼ੇਅਰ ਕਰਿਓ। ਮੈਂ ਆਪਣੇ ਵੱਲੋਂ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇ ਕੋਈ ਜਾਣਕਾਰੀ ਘੱਟ ਰਹਿ ਗਈ ਹੈ ਤਾਂ ਮੈਨੂੰ ਆਪਣਾ ਸੁਝਾਅ ਵੀ ਜ਼ਰੂਰ ਦਿਓ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।